ਮੂਰਤੀਆਂ ਤੇ ਨਾਮਾਇਦਾ ਤੋਂ ਜੁੜਿਆ ਲੈ ਗੁਰੂ ਜੀ ਜਿਹੜੇ ਸਤਿਗੁਰ ਤੇ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰ ਜੋਗ ਸਾਧ ਸੰਗਤ ਜੀਓ ਇਹ ਜੋ ਸਨ 2025 ਆਰੰਭ ਹੋਇਆ ਹੈ ਇਤਿਹਾਸ ਵਿੱਚ ਇਸ ਸਨ ਦੀ ਇਸ ਸਾਲ ਦੀ ਬਹੁਤ ਹੀ ਅਹਿਮियत ਹੈ ਕਿਉਂਕਿ ਇਸ ਸਾਲ ਦੇ ਵਿੱਚ ਸਤਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ 350ਵਾਂ ਸ਼ਹੀਦੀ ਪੁਰਬ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਸਤਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਸਨ 1675 ਵਿੱਚ ਹੋਈ ਸੀ ਤੇ ਹੁਣ 2050 ਹੈ ਠੀਕ 350 ਸਾਲ ਜਿਹੜੇ ਉਹ ਪੂਰੇ ਹੋ ਰਹੇ ਨੇ ਇਸ ਕਰਕੇ ਇਹ ਵਾਰਾ ਇਹ ਸਾਲ ਜਿਹੜਾ ਹੈ ਪੂਰੇ ਸਿੱਖ ਜਗਤ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਨੂੰ समर्पित ਹੋਵੇਗਾ ਇਸ ਕਰਕੇ ਸਤਿਗੁਰੂ ਜੀ ਦੇ ਪਾਵਨ ਬਚਨ ਗੁਰ ਕਿਰਪਾ ਜੇ ਨਰਕੋਂ ਕੀਨੀ ਤੇ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ ਗੋਬਿੰਦ ਦੇ ਨਾਲ ਪ੍ਰਮਾਤਮਾ ਦੇ ਨਾਲ ਲੀਨ ਹੋਣ ਵਾਸਤੇ ਸਤਿਗੁਰੂ ਜੀ ਨੇ ਰਸਤਾ ਦੱਸਿਆ ਹੈ ਗੁਰੂ ਦੀ ਕਿਰਪਾ ਇਸ ਕਰਕੇ ਸਰਬੱਤ ਸੰਗਤਾਂ ਇਸ ਮਹਾਨ ਸ਼ਤਾਬਦੀ ਤੋਂ ਲਾਭ ਪ੍ਰਾਪਤ ਕਰ ਸਕਦੀਆਂ ਨੇ ਗੁਰੂ ਦੀ ਕਿਰਪਾ ਗੁਰੂ ਦੀ ਕਿਰਪਾ ਤੋਂ ਭਾਵ ਹੈ ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪਾਹੁਲ ਸ਼ਕੈ ਸਤਿਗੁਰੂ ਪਾਤਸ਼ਾਹ ਜੀ ਦੇ ਅਸੀਂ ਪੁੱਤਰ ਤੇ ਧੀਆ ਬਣਨ ਵਾਸਤੇ ਅਮਰਤ ਦੀ ਦਾਤ ਨੂੰ ਪ੍ਰਾਪਤ ਕਰਨਾ ਹੈ ਸੋ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ 3 ਫਰਵਰੀ ਦਿਨ ਸੋਮਵਾਰ ਨੂੰ ਮਹਾਨ ਅਮਰ ਸੰਚਾਰ ਸਮਾਗਮ ਹੋ ਰਹੇ ਨੇ ਇਸ ਅਮਰ ਸੰਚਾਰ ਸਮਾਗਮ ਵਿੱਚ ਸ਼ਾਮਲ ਹੋ ਜਾਈਏ ਜੇ ਅਜੇ ਤੱਕ ਗੁਰੂ ਵਾਲੇ ਨਹੀਂ ਬਣੇ ਕਕਾਰਾਂ ਦੀ ਸੇਵਾ ਤਰਨ ਪ੍ਰਚਾਰ ਕਮੇਟੀ ਵੱਲੋਂ ਬਿਲਕੁਲ ਭੇਟਾ ਰਹਿਤ ਕੀਤੀ ਜਾ ਰਹੀ ਹੈ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਇਹਨਾਂ ਉਪਰਾਲਿਆਂ ਤੋਂ ਲਾਭ ਪ੍ਰਾਪਤ ਕਰਕੇ ਆਪਣਾ ਹੀਰੇ ਵਰਗਾ ਅਨਮੋਲ ਜੀਵਨ ਸਫਲਾ ਕਰੀਏ ਨਾਲ ਹੀ ਆਪਣੀ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਜਿਹੜਾ ਹੈ ਉਹ ਸੁਨਹਿਰੀ ਬਣਾ ਲਈਏ ਕਿਉਂਕਿ ਜੇਕਰ ਅਸੀਂ ਗੁਰੂ ਦੇ ਨਾਲ ਜੁੜੇ ਹੋਵਾਂਗੇ ਗੁਰਬਾਣੀ ਨਾਲ ਜੁੜੇ ਹੋਵਾਂਗੇ ਸਾਡੇ ਬੱਚੇ ਵੀ ਗੁਰਮਤ ਦੇ ਧਾਰਨੀ ਬਣਨਗੇ ਕੋਸੰਗਤ ਤੋਂ ਬਚ ਜਾਣਗੇ ਨਸ਼ਿਆਂ ਤੋਂ ਬਚ ਜਾਣਗੇ ਸਾਡੀਆਂ ਚਿੰਤਾਵਾਂ ਸਦਾ ਵਾਸਤੇ ਖਤਮ ਹੋ ਜਾਣਗੀਆਂ ਸੋ ਆਸ ਹੈ ਆਪ ਜੀ ਇਹ ਬੇਨਤੀਆਂ ਪ੍ਰਵਾਨ ਕਰੋਗੇ 3 ਫਰਵਰੀ ਦਿਨ ਸੋਮਵਾਰ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਪਰਿਵਾਰਾਂ ਸਮੇਤ ਗੁਰਦੁਆਰਾ ਪਾਸ਼ੇ ਨੌਵੀਂ ਬਾਬਾ ਬਕਾਲਾ ਸਾਹਿਬ ਖੇ ਪਹੁੰਚ ਕੇ ਅੰਮ੍ਰਿਤ ਨੂੰ ਛੱਕ ਕੇ ਸਤਿਗੁਰੂ ਜੀ ਦੇ ਪਿਆਰ ਨੂੰ ਹਾਸਲ ਕਰੀਏ ਸਾਡੀ ਜ਼ੁਬਾਨ ਤੇ ਇੱਕੋ ਨਾਰਾ ਹੋਵੇ ਕਲਗੀ ਧਰ ਦੇ ਪੁੱਤਰ ਓ ਧੀਓ ਅੰਮ੍ਰਿਤ ਧਾਰੀ ਹੋ ਕੇ ਜਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ I'm <laughs>